ਕਿਹੜਾ ਕਰਾਣਾ ਚਾਹੀਦਾ ਵੈਸੇ ਜੀ ਤੇ ਮੈਂ ਕੋਈ ਜ਼ਿਆਦੀ ਟਿੱਪਣੀ ਨਹੀਂ ਕਰ ਸਕਦਾ ਤੇ ਵਿਆਹ ਹੁੰਦਾ ਹੈ ਨਾ ਜੀ ਤੇ ਅਸੀਂ ਕਹਿੰਨੇ ਆਂ ਅਸੀਂ ਆਨੰਦ ਕਾਰਜ ਕਰਾਉਣ ਲੱਗੇ ਆਂ ਪਰ ਜਿਹੜਾ ਆਨੰਦ ਕਾਰਜ ਹੈ ਨਾ ਉਹ ਬਾਅਦ ਚ ਹੌਲੀ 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 ਕਰਕੇ ਦੁਖੀ ਕਾਰਜ ਹੋ ਰਿਹਾ ਹੈ ਜੀ ਜਿਹੜਾ ਵੀ ਇਹਨੂੰ ਪੜ੍ਹੇਗਾ ਨਾ ਜੀ ਜਿਹੜਾ ਇਹਨੂੰ ਉਸਤੇ ਅਮਲ ਕਰੇਗਾ ਉਹਦਾ ਕਦੀ ਤਲਾਕ ਨਹੀਂ ਹੋਏਗਾ ਤੇ ਜਿਹੜਾ ਸਾਡੀ ਜਿਹੜੀ ਭਾਰਤੀ ਸੰਸਕ੍ਰਿਤੀ ਹੈ ਨਾ ਜੀ ਉਹਦੇ ਵਿੱਚ ਤਲਾਕ ਦਾ ਕੋਈ ਥਾਂ ਨਹੀਂ ਹੈਗਾ ਵੀ ਇਸ ਗੁਰਬਾਣੀ ਦੀ ਪੰਕਤੀ ਹੈ ਨਾ ਕਹਿ ਕਬੀਰ ਮੈਂ ਵਿਆਹ ਹੀ ਚਲਾਇਆ ਹਾਂ ਹਾਂ ਤੇ ਇਹਦੇ ਤੇ ਇਹ શ્રી ਠਾਕੁਰ ਲੀਵ ਸਿੰਘ ਜੀ ਨੇ ਅਸਲੇ ਵਰਤਮਾਨ ਨਾਮਤਰੀ ਮੁਖੀ ਇਹਨਾਂ ਨੇ ਇੱਕ ਕਿਤਾਬ ਸਾਡੇ ਵਾਸਤੇ ਲਿਖੀ ਹੈ ਕਿ ਕਹ ਕਬੀਰ ਮੋਹ ਵਿਆਹੇ ਚਲੇ ਹੈ ਕਿ ਵਿਆਹ ਇਸਨਾ ਜੁਵਾ ਪੀੜੀ ਦੇ ਬੱਚਿਓ ਵਿਆਹ ਕਰਵਾਉਣ ਤੋਂ ਪਹਿਲਾਂ ਇਸ ਈ ਪੁਸਤਕ ਨੂੰ ਜ਼ਰੂਰ ਪੜ੍ਹੋ ਤੇ ਆਪਣੇ ਮਾਤਾ ਪਿਤਾ ਨੂੰ ਵੀ ਪੜਾਓ ਜਿਨ੍ਹਾਂ ਦੇ ਵਿਆਹ ਹੋ ਗਏ ਹਨ ਉਹ ਵੀ ਇਸ ਪੁਸਤਕ ਨੂੰ ਅਲਸ਼ੇ ਪੜ੍ਹਨ ਤੇ ਉਹਨਾਂ ਨੂੰ ਵੀ ਲਾਭ ਹੋਵੇਗਾ ਇਹ ਪੁਸਤਕ ਤੁਹਾਡੀ ਸੋਚ ਪਲਟ ਕੇ ਜੀਵਨ ਸੁਖੀ ਕਰ ਦੇਵੇਗੀ ਕਿਉਂਕਿ ਇਹ ਚੀਜ਼ ਵੇਖੋ ਜੀ ਅਸੀਂ ਸਾਡੇ ਸਿੱਖਾਂ ਦੇ ਵਿੱਚ ਨਾ ਜੀ ਜਦੋਂ ਵਿਆਹ ਹੁੰਦਾ ਹੈ ਨਾ ਜੀ ਤੇ ਅਸੀਂ ਕਹਿੰਨੇ ਆਂ ਅਸੀਂ ਆਨੰਦ ਕਾਰਜ ਕਰਾਉਣ ਲੱਗੇ ਆਂ ਪਰ ਆਨੰਦ ਕਾਰਜ ਹੈ ਨਾ ਉਹ ਬਾਅਦ ਚ ਹੌਲੀ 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 ਕਰਕੇ ਦੁਖੀ ਕਾਰਜ ਹੋ ਰਿਹਾ ਹੈ ਜੀ ਤੇ ਵੀ ਉਹਦਾ ਬੰਦੇ ਤੁਸੀਂ ਹੋ ਜਾਂਦਾ ਨਹੀਂ ਇਹ ਸਾਡਾ ਤਾਂ ਚਲੋ ਨਹੀਂ ਹੈਗਾ ਕਿਉਂਕਿ ਸਾਡੇ ਵਿੱਚ ਕਿਤਾਬ ਨੂੰ ਪੜਿਆ ਤੇ ਸਾਨੂੰ ਇਹ ਪਹਿਲੋ ਹੀ ਸਿੱਖਿਆਵਾਂ ਮਿਲਦੀਆਂ ਰਹੀਆਂ ਨੇ ਨਾਲ-ਨਾਲ ਇਹਦੇ ਕਰਕੇ ਸਾਡੇ ਤੇ ਬਹੁਤ ਵਧੀਆ ਜਿਹੜਾ ਜੀਵਨ ਬទਿਤ ਹੋ ਰਿਹਾ ਹੈ ਨੌਜਵਾਨਾਂ ਦੀ ਪਹਿਲੀ ਪਸੰਦ ਹੋਣੀ ਚਾਹੀਦੀ ਹੈ ਫਿਰ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਭਾਈ ਹੈ ਜੀ ਬਿਲਕੁਲ ਜੀ ਬਿਲਕੁਲ ਤੇ ਇਹ ਜਿਹੜਾ ਹੈ ਕਿ ਸਾਡੀ ਜਿਹੜੀ ਭਾਰਤੀ ਸੰਸਕ੍ਰਿਤੀ ਹੈ ਨਾ ਜੀ ਉਹਦੇ ਵਿੱਚ ਤਲਾਕ ਦਾ ਕੋਈ ਥਾਂ ਨਹੀਂ ਹੈਗਾ ਵੀ ਇਹ ਇੱਕ ਸਮਾਜ ਦੇ ਵਿੱਚ ਤੁਸੀਂ ਵੇਖੋ ਨਾ ਜੀ ਜਦੋਂ ਕੋਈ ਤਲਾਕ ਹੁੰਦਾ ਨਾ ਇੱਕ ਤਰੀਕੇ ਦਾ ਸਮਾਜ ਟੁੱਟਦਾ ਹੈ ਉਹ ਪਰ ਤਲਾਕ ਹੋਣਾ ਨਹੀਂ ਚਾਹੀਦਾ ਇਸ ਕਿਤਾਬ ਨੂੰ ਜਿਹੜਾ ਵੀ ਪੜੇਗਾ 50 ਪੰਨਿਆਂ ਦੀ ਈ-ਬੁੱਕ ਹੈ ਬਿਲਕੁਲ ਫ੍ਰੀ ਹੈ ਤੇ ਜਿਹੜਾ ਕਰੇਗਾ ਉਹਦਾ ਕਦੀ ਤਲਾਕ ਨਹੀਂ ਹੋਏਗਾ ਜਿਹੜਾ ਜੀਵਨ ਹੈ ਉਹਦਾ ਸਾਰਾ ਸੁਖੀ ਵਿਆਹਿਕ ਜੀਵਨ ਉਹ ਸੁਖੀ ਲੰਗੇਗਾ ਕਿ ਜੀ ਤੇ ਕੋਈ ਵੀ ਵਿਆਹ ਹੋਵੇ ਚਾਹੇ ਪ੍ਰੇਮ ਵਿਆਹ ਹੋਵੇ ਚਾਹੇ ਕੋਈ ਕਿਸੇ ਪ੍ਰਕਾਰ ਦਾ ਵੀ ਵਿਆਹ ਹੋਵੇ ਸੁਖੀ ਨਹੀਂ ਮਿਲੇਗਾ ਨਹੀਂ ਵਿਆਹ ਕਿਹੜਾ ਕਰਾਉਣਾ ਚਾਹੀਦਾ ਵੈਸੇ ਜੇ ਉਹਦਾ ਤੁਹਾਨੂੰ ਪੁੱਛਿਆ ਮੈਂ ਵੀ ਪ੍ਰੇਮ ਮੈਰਿਜ ਕਿ ਦੂਜਾ ਮੈਰਿਜ ਇਹ ਤਾਂ ਜੀ ਦੇਖੋ ਆਪੋ ਆਪਣੀ ਅੱਜਕੱਲ ਪਸੰਦ ਹੈ ਜੀ ਇਹਦੇ ਤੇ ਮੈਂ ਕੋਈ ਜ਼ਿਆਦਾ ਟਿੱਪਣੀ ਨਹੀਂ ਕਰ ਸਕਦਾ ਨਹੀਂ ਫਿਰ ਉਹ ਕਹਿੰਦੇ ਵੀ ਕਹਿੰਦੇ ਵੀ ਪ੍ਰੇਮ ਮਿਲਦਾ ਨਹੀਂਗਾ ਕਰਦੇ ਕਹਿੰਦੇ ਵੀ ਤੂੰ ਆਪ ਲੱਭ ਤੇ ਉਹ ਕਹਿੰਦੇ ਸਾਨੂੰ ਤਾਂ ਕੋਈ ਆਪਸ਼ਨ ਹੀ ਨਹੀਂ ਫਿਰ ਉਹ ਉਹਨਾਂ ਨੂੰ ਕੀ ਹੱਲ ਦਸੀ ਐਕਚੁਅਲੀ ਜੀ ਦੇਖੋ ਚਾਹੇ ਪ੍ਰੇਮ ਵਿਆਹ ਹੈ ਤੇ ਚਾਹੇ ਉਹ ਆਪਾਂ ਘਰਦਿਆਂ ਦਾ ਕੀਤਾ ਹੋਇਆ ਵਿਆਹ ਹੈ ਪਰ ਦੋਨਾਂ ਵਿਆਹਾਂ ਦੇ ਵਿੱਚ ਤੁਸੀਂ ਦੇਖੋਗੇ ਅੱਗੇ ਜਾ ਕੇ ਮੁਸ਼ਕਲਾਂ ਹੀ ਆਉਂਦੀਆਂ ਨੇ ਦੋਨਾਂ ਵਿਆਹਾਂ ਦੇ ਵਿੱਚ ਹੀ ਹੁੰਦੀ ਕਿ ਕਿ ਜਿਹੜੀ ਭਾਵਨਾ ਹੈ ਨਾ ਜੀ ਭਾਵਨਾ ਥੋੜੇ ਸਮੇਂ ਵਾਸਤੇ ਹੁੰਦੀ ਲੰਮਾ ਸਮਾਂ ਨਹੀਂ ਚੱਲਦੀ ਜਿਸ ਦਾ ਕੋਈ ਪ੍ਰੇਮ ਵੀ ਹੈ ਸਾਲ ਤੱਕ ਚੱਲ ਜਾਏਗਾ 2 ਸਾਲ ਤੱਕ ਚੱਲ ਜਾਏਗਾ ਫਿਰ ਉਹੀ ਆਪਾਂ ਤਾਂ ਗਿਲ ਤੱਕ ਜਾਣੇ ਹੈ ਜੀ ਪਾਣਾ ਵੱਡਾ ਹੋ ਗਿਆ ਕਈ ਵਾਰ ਤੇ ਮਹੀਨੇ ਵੀ ਨਹੀਂ ਲੰਘਦੇ ਜੀ ਹਾਂ ਤੇ ਇਸ ਕਰਕੇ ਜੇ ਕੋਈ ਪ੍ਰੇਮ ਵਿਆਹ ਹੈ ਚਾਹੇ ਚਾਹੇ ਕਿਸੇ ਘਰ ਦੇ ਆਨੇ ਵਿਆਹ ਕਰਵਾਇਆ ਹੈ ਇੱਕ ਜਿਹੜੀ ਕਿਤਾਬ ਪੜ੍ਹੇਗਾ ਤੇ ਉਹਦੇ ਦੋਨੇ ਵਿਆਹ ਜਿਹੜੇ ਉਹ ਸਫਲ ਹੋਣਗੇ ਇਹ ਕਿਤਾਬ ਇਹ ਏਸੀ ਇੰਨੀ ਪਿਆਰੀ ਹੈ ਇਹਨੂੰ ਸਿਰਫ ਸਕੈਨ ਕਰਕੇ ਹੀ ਸੀ ਆਨਲਾਈਨ ਪੜ੍ਹਨਾ ਹੈ ਇਹ